ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਗਗਨਦੀਪ ਕੌਰ ਸਵਾਗਤ ਕਰਦੇ ਹਾਂ ਆਪਣੇ YouTube channel Sran family ਤੇ। ਹੋਰ ਸੁਣਾਓ ਜੀ, ਕਿਵੇਂ ਹੋ ਸਾਰੇ ਜਣੇ, ਠੀਕ ਹੋ? ਤਰੀਕ ਹੋ ਗਈ ਅੱਜ 25 ਤੇ ਖੜ ਜਾਓ, ਤਰੀਕ ਉਹ ਦੇਖ ਉੱਧਰ, ਤਰੀਕ ਹੋ ਗਈ ਅੱਜ 25 ਤੇ ਮਾਰਨਿੰਗ ਦਾ ਹੋ ਗਿਆ ਟਾਈਮ। ਤੇ 24 ਤਰੀਕ ਨੂੰ ਕੱਲ ਬਹੁਤ ਜ਼ਿਆਦਾ ਹਨੇਰੀ, ਤੂਫਾਨ, ਮੀਂਹ ਬਹੁਤ ਕੁਛ ਆਇਆ ਸੀ ਤੇ ਜਿਹੜੀਆਂ ਸਾਰੀ ਰਾਤ ਸਾਡੇ ਲਾਈਟ ਨਹੀਂ ਆਈ ਤੇ ਸਵੇਰੇ ਆਈ ਆ।
ਗਾਇਸ ਜੀ, ਮੇਰਾ ਜ਼ੁਕਾਮ ਵੀ ਲੱਗ ਗਿਆ।
ਬਾਹਲਾ ਵੱਡਾ ਤੂਫਾਨ ਆਇਆ ਸੀ। ਵੈਸੇ ਤਾਂ ਸਾਰੇ ਕਿਤੇ ਸੀ ਇਹ, ਦੱਸਿਓ ਕਿੱਥੇ ਕਿੱਥੇ ਆਇਆ ਸੀ ਤੂਫਾਨ, ਮੀਂਹ, ਹੈ ਨਾ। ਤੇ ਸਵੇਰੇ ਲਾਈਟ ਆਈ ਹੈ ਤੇ ਹੁਣ ਜਿਹੜੀਆਂ ਹਨੇਰੀ ਦਾ ਗੰਦ ਪਾਇਆ ਹੋਇਆ ਉਹ ਕਰਕੇ ਹਟਿਆ ਥੋੜਾ ਮੋਟਾ ਕਲੀਨਿੰਗ ਤੇ ਝਾੜੂ ਝਾੜੂ ਕੱਢਿਆ, ਹਜੇ ਵਿਹੜਾ ਉਹ ਕਰਿਆ, ਮੈਂ ਤੁਹਾਨੂੰ ਦਿਖਾਉਣੀ ਆ। ਵਿਹੜਾ ਸਾਰਾ ਧੋਤਾ, ਵਿਹੜਾ ਸਾਰਾ ਆਪਾਂ ਧੋਤਾ, ਹਜੇ ਪੋਚੇ ਪੁੱਚੇ ਲਾਉਣ ਵਾਲੇ ਆ ਹਜੇ ਰਹਿੰਦੇ ਆਗੇ। ਤੇ ਪਹਿਲਾਂ ਆਪਾਂ ਬਣਾਉਣੇ ਆ ਰੋਟੀ। ਕੀ ਬਣਾਇਆ
ਆਲੂ ਮਟਰ।
ਅੱਜ? ਕੋਈ ਸਪੈਸ਼ਲ ਹੈਗਾ ਆਲੂ ਮਟਰ? ਇੱਧਰ ਆਪਾਂ ਦਹੀਂ ਬੂੰਦੀ ਬਣਾ ਰਹੇ ਹਾਂਗੇ ਤੇ ਆਪਣੇ ਅੱਜ ਰਿਸ਼ਤੇਦਾਰਾਂ ਨੇ ਆਉਣਾ। ਰਿਸ਼ਤੇਦਾਰ। ਆਪਾਂ ਬਣਾਏ ਨੇ ਆਲੂ ਮਟਰ, ਆਲੂ ਮਟਰ। ਹਾਂ, ਆਪਾਂ ਬਣਾਏ ਨੇ ਅੱਜ ਆਲੂ ਮਟਰਾਂ ਦੀ ਸਬਜ਼ੀ। ਤੇ ਇੱਧਰ ਬਣ ਰਿਹਾ ਰਾਇਤਾ। ਤੇ ਹੁਣ ਲੱਗਦੇ ਆਪਾਂ ਰੋਟੀ।
ਲੂਣ ਘੱਟ ਹੀ ਪਾਵਾਂਗੇ ਨਾ।
ਕਾਲਾ ਪਾਲਾ ਚਿੱਟੇ ਨਾਲ
ਆਹ ਪਾ ਦਾਂਗੇ ਚਿੱਟਾ।
ਉਹ ਮਸਾਲਾ ਜਿਹਾ
ਉਹ ਪਾਵਾਂ।
ਥੋੜਾ ਜਿਹਾ ਪਾਲਾ, ਵਧੀਆ ਲੱਗਦਾ। ਤੇ ਬੁਰੀ ਹਾਲਤ ਕਰਤੀ ਸਾਡੀ ਨੇਰੀ ਨੇ, ਕੀ ਦੱਸੀਏ। ਉਹ ਤਾਂ ਸਾਰਿਆਂ ਦੀ ਕਰੀ ਹੋਣੀ, ਸਾਡੀ ਕਿਹੜਾ ਕੱਲਿਆਂ ਦੀ ਕਰੀ ਆ। ਤੇ ਬੁਰਾ ਹਾਲ ਕਰਤਾ ਨੇਰੀ ਨੇ। ਤੇ ਆਪਾਂ ਹੁਣ ਸਫਾਈਆਂ ਤੇ ਜ਼ੋਰ ਆ ਤੇ ਆਪਣੇ ਪਿੰਡੋਂ ਆਉਣਾ, ਪਿੰਡੋਂ ਚਾਚੇ ਨੇ, ਡੈਡੀ ਨੇ ਗਾਂ ਛੱਡਣਾ ਤੇ ਆਪਾਂ ਪਹਿਲਾਂ ਰੋਟੀ ਪਾਣੀ ਕਰ ਲਈਏ। ਉਹਨਾਂ ਨੇ ਮੁੜਨਾ ਛੇਤੀ ਰੋਟੀ ਖਾ ਕੇ। ਤੇ ਬਸ ਭੀਖੀ ਕੋਲੇ ਆ ਗਏ ਉਹ ਤੇ ਆਪਾਂ ਰੋਟੀ ਰੂਟੀ ਬਣਾ ਲਈਏ, ਫਿਰ ਉਹਨਾਂ ਨੇ ਰੋਟੀ ਖਾ ਕੇ ਜਾਣਗੇ ਕਿਉਂਕਿ ਸਵੇਰ ਦੇ ਤੁਰੇ ਹੋਏ ਨੇ ਸਾਜਰੇ ਦੇ, ਹਨਾ, ਰੋਟੀ ਖਾ ਕੇ ਜਾਣਗੇ, ਰੋਟੀ ਖਾ ਕੇ ਨਹੀਂ ਆਏ। ਤੇ ਕੱਪੜੇ ਵਗੈਰਾ ਧੋ ਲਏ ਕੁਛ ਕੁ, ਹਜੇ ਅੱਧੇ ਧੋਣੇ ਆ ਤੇ ਆਪਾਂ ਵਿਹੜਾ ਸਾਫ਼ ਕਰਕੇ ਹਟਿਆਂਗੇ। ਆ ਕਰੇਲਿਆਂ ਦੀਆਂ ਵੇਲਾਂ ਨਿਕਲੀਆਂ ਹੋਈਆਂ ਇਹਦੇ ਵਿੱਚ। ਆ ਪਪੀਤੇ ਤੇ ਤੁਲਸੀ ਹੋ ਗਈ। ਇੱਧਰ ਮਤੀ ਆ ਗਿਆ। ਮਤੀ, ਤੁਹਾਡੇ ਆਇਆ ਸੀ ਤੂਫਾਨ ਰਾਤ? ਹੈ, ਹੱਸੀ ਜਾਂਦਾ ਮਤੀ। ਥੋੜਾ ਜਿਹਾ ਆਇਆ ਸੀ। ਆ ਬਾਜੀ ਨਹੀਂ ਛੱਡਿਆ ਕਬੂਤਰ, ਛੱਡ ਲੈਂਦੇ ਆ, ਜਿੱਤ ਲਿਆਉਂਦਾ ਇਹ। ਆ ਕਬੂਤਰ ਬਾਜੀ ਤੇ ਲੈ ਕੇ ਜਾਣਾ ਸੀ ਅਸੀਂ, ਇਹ ਛੱਡਿਆ ਨਹੀਂ। ਮੀਂਹ ਪੈ ਗਿਆ ਰਾਤ, ਦੇਖੋ।
ਹੁਣ ਤਾਂ ਮੈਂ ਦੁੱਧ ਪਾਤਾ, ਹੋਰ ਪਾ ਦੂੰਗੀ ਹੁਣ ਬਾਹਰ।
ਸਾਨੂੰ ਸਾਰੇ ਟੱਬਰ ਨੂੰ ਨਾ ਉਹ ਹੋਇਆ ਪਿਆ ਗਾ। ਕੀ ਹੋ ਰਿਹਾ ਦੱਸ? ਇਹ ਕਿਹਦਾ ਇਹਦਾ ਕੈਮਰਾ ਕਿੰਨਾ ਕਲੈਰਿਟੀ ਦਿੰਦਾ ਗਾ। ਹਾਂ, ਸਾਰੇ ਟੱਬਰ ਨੂੰ ਕੀ ਹੋ ਰਿਹਾ?
ਜ਼ੁਕਾਮ।
ਗਲੇ ਖਰਾਬ, ਵਿੱਚ ਹੀ ਬੁਖਾਰ, ਵਿੱਚ ਹੀ ਖੰਘ, ਵਿੱਚ ਹੀ ਪਤਾ ਨਹੀਂ ਕੀ ਕੀ ਕੁਛ ਹੋਇਆ ਪਿਆ। ਤੇ ਪਹਿਲਾਂ ਰੋਟੀ ਦਾ ਕੰਮ ਨਿਬੜ ਜੇ, ਫੇਰ ਪੋਚੇ ਲਾਵਾਂਗੇ। ਪੋਚੇ ਲਾਸਟ ਲਾਵਾਂਗੇ, ਕਿਉਂਕਿ ਨਾ ਫਿਰ ਉਵੇਂ ਪੈਰ ਲਿਜਾ ਲਿਜਾ ਕੇ ਉਵੇਂ ਕਰ ਦਿੰਦੇ ਨੇ ਸਾਰਾ ਕੁਛ। ਤੇ ਤਾਂ ਕਰਕੇ ਆਪਾਂ ਪੋਚੇ ਨਹੀਂ ਲਾਏ ਹਜੇ, ਧੋ ਕੇ ਹਟਿਆਂਗੇ।
ਹਾਂਜੀ, ਇੱਥੇ ਆਪਣੀ ਜਿਹੜੀ ਗਾਂ ਉਹ ਲੈ ਆਏ ਸੀਗੇ ਤੇ ਬਾਜ਼ਾਰ ਆਪਣਾ ਵੀ ਘਰ ਤੋਂ ਥੋੜ੍ਹਾ ਜਿਹਾ ਪਰੇ ਹੋ ਕੇ ਨਾ ਆਪਣਾ ਬਾਗਲ ਹੈਗਾ। ਬਾਗਲ ਮਤਲਬ ਵੀ ਆਪਣਾ ਜਗ੍ਹਾ, ਅਸੀਂ ਬਾਗਲ ਹੀ ਕਹਿੰਦੇ ਹੈਗੇ। ਉੱਥੇ ਜਿਹੜੀ ਆਪਾਂ ਗਾਂ ਗੀ ਉਹ ਉਤਾਰਾਂਗੇ। ਤੇ ਉੱਤਮ ਕੈਮਰਾ ਲਈ ਜਾਂਦਾ ਸੀਗਾ। ਉਹ ਸਾਹਮਣੇ ਇੱਕ ਟਰੈਕਟਰ ਖੜਾ ਆ, ਉਹ ਗੱਡੀ ਖੜੀ ਹੈਗੀ। ਤੇ ਇਹ ਆਪਣਾ ਇੱਥੇ ਆਪਣੇ ਸਮਾਨ ਖੜਾ ਹੁੰਦਾ ਗਾ ਐਕਸਟਰਾ ਜੋ ਵੀ ਹੁੰਦਾ ਖੇਤੀਬਾੜੀ ਦਾ।
ਨਾਨਾ
ਤੇ ਇਹ ਇੱਧਰ ਗਾਂ ਲਾਹੀ ਜਾਂਦੇ ਨੇ। ਤੇ ਇਹ ਮੇਰੇ ਚਾਚਾ ਖੜਾ ਗਾ, ਗਾਂ ਲੈ ਕੇ ਆਏ ਨੇ।
ਨਾਨਾ ਸੀ।
ਤੇ ਇਹ ਮੇਰਾ ਭਰਾ ਗਾ ਤੇ ਬੱਗਾ ਲਾਹੁਣ ਲੱਗ ਰਿਹਾ ਗਾਂ ਨੂੰ। ਇੱਥੇ ਸਾਡੇ ਮਿੱਟੀ ਸੀ ਸ਼ਾਇਦ, ਮਿੱਟੀ ਦੇ ਉੱਤੇ ਲਾਉਂਦੇ ਨੇਗੇ, ਮਿੱਟੀ ਦੀ ਢੇਰੀ। ਹਾਂ, ਇਹ ਮਿੱਟੀ ਦੀ ਢੇਰੀ ਸੀ ਸਾਡੇ ਇੱਥੇ, ਘਰ ਪੈਂਦਾ ਕਰਕੇ ਤੇ ਉਧਰ ਮਿੱਟੀ ਐਕਸਟਰਾ ਸੀ, ਉਹ ਫਿਰ ਉੱਥੇ ਲਾਈ ਸੀ। ਤੇ ਇਹ ਲਾ ਲਈ ਹੁਣ ਆਪਾਂ ਗਾਂ। ਕੈਮਰਾ ਜਿਹੜਾ ਹੈਗਾ ਉੱਤਮ ਕੋਲੇ ਆ ਇੱਥੇ, ਉੱਤਮ ਕੈਮਰਾਮੈਨ ਬਣਿਆ ਹੋਇਆ। ਇਹ ਇੱਧਰ ਬਾਜ਼ਾਰ ਜਿਹਾ ਆ ਜਾਂਦਾ, ਬਾਜ਼ਾਰ ਜਿਹੇ 'ਚ ਆਪਣਾ ਇਹ ਜਗ੍ਹਾ ਗੀ ਜਿਹੜੀ। ਤੇ ਥੱਲੇ ਪਰਾਲੀ ਵਿਛੀ ਹੋਈ ਸੀਗੀ, ਤਾਂ ਕਰਕੇ ਵੀ ਪਸ਼ੂ ਚੱਲ ਸੇਫ ਰਹੇ, ਕਿਉਂਕਿ ਗਾਂ ਵੀ ਨਾ ਜਿਹੜੀ ਗੱਭਣ ਹੈਗੀ। ਲੈ ਗਏ, ਲੈ ਕੇ ਭੱਜ ਲਏ, ਗਾਂ ਭੱਜੀ ਜਾਂਦੀ ਹੈਗੀ। ਵੈਸੇ ਗਾਂ ਇੱਥੋਂ ਹੀ ਗਈ ਹੋਈ ਹੈ ਗਈ, ਇੱਥੋਂ ਹੀ ਗਈ ਹੋਈ ਹੈ ਇਹ। ਉਹਨਾਂ ਤੇ ਦੁੱਧ, ਜਦੋਂ ਦੁੱਧ ਦੀ ਲੋੜ ਹੁੰਦੀ ਹੈ ਉਹਨਾਂ ਦੀ ਗਾਂ ਉਹਨਾਂ ਤੋਂ ਲੈ ਆਉਂਦੇ ਹੁੰਦੇ ਆ। ਇੱਧਰ ਆ ਸਬਜ਼ੀਆਂ ਆ ਗਈਆਂ ਆਪਣੇ, ਸਬਜ਼ੀਆਂ ਵਾਲਾ ਝੋਲਾ ਤੇ ਇੱਕ ਲਿਫਾਫਾ। ਬਾਈ ਜਿਹੜਾ ਨਾਲ ਜਾਂਦਾ ਇਹ ਹੈਗਾ ਗੱਡੀ ਦਾ ਡਰਾਈਵਰ। ਤੇ ਇੱਧਰ ਗੋਲ ਗੱਪੇ ਵਾਲੀ ਰੇਹੜੀ ਆ ਗਈ, ਖਾ ਲਓ ਗੋਲ ਗੱਪੇ। ਤੇ ਸਬਜ਼ੀਆਂ ਉੱਥੇ ਪਿੰਡ ਬਹੁਤ ਲੱਗਦੀਆਂ ਨੇ, ਉਹਨਾਂ ਦੇ ਘਰ ਦੀ ਸਬਜ਼ੀ ਹੁੰਦੀ ਹੈ ਸਾਰੀ। ਤੇ ਸਬਜ਼ੀ ਮੰਮੀ ਹੁਣੀਆਂ ਨੇ ਭੇਜਤੀਆਂ।
ਵਲੌਗਰ ਉੱਤਮ ਆ ਗਏ।
ਇੱਧਰ ਹੁਣ ਉੱਤਮ ਕੈਮਰਾ ਲੈ ਕੇ ਆ ਗਿਆ, ਉੱਧਰ ਮੈਂ ਖੜੀ ਹਾਂ ਕੈਮਰਾ ਲਈ। ਤੇ ਆਪਾਂ ਮੈਂ ਦੱਸਦੀ ਸੀ ਬਾਈ ਨੂੰ ਵੀ
ਉੱਤਮ ਤਾਂ ਕਾਹਲਾ, ਜਾਣ ਨਹੀਂ ਦਿੱਤਾ। ਲਓ ਜੀ, ਆਪਣੇ ਸਬਜ਼ੀ ਆ ਗਈ ਅੱਜ ਵਾਹਵਾ ਸਾਰੀ। ਇਸ ਤਾਂ ਹੈਗੀ ਹੈ ਟੀਂਡੀ, ਹੈਗੀ ਹੈ ਟਿੰਡੋ।
ਗਗਨ ਲਿਆ ਦੇ ਮੈਨੂੰ ਚਾਹ।
ਆ ਗਏ ਚੌਲੇ, ਪੁਦੀਨਾ। ਪੁਦੀਨਾ ਮੇਰਾ ਫੇਵਰੇਟ ਆ। ਆ ਹੈਗਾ ਪੁਦੀਨਾ ਜੀ, ਇਹ ਬਣਾਵਾਂਗੇ ਆਪਾਂ ਚਟਨੀ। ਆ ਗਏ ਚੌਲੇ ਵਾਧੂ, ਵਿੱਚ ਦਾਣੇ ਵਾਲੇ ਨੇ, ਵਿੱਚ ਕੱਟਣ ਵਾਲੇ ਨੇ, ਵਿੱਚ ਤੋਰੀਆਂ, ਵਿੱਚ ਹੈਗੇ ਕੱਦੂ, ਅੱਲਾ।
ਲਓ ਜੀ, ਸ਼ਾਮ ਦਾ ਟਾਈਮ ਹੋ ਗਿਆ, 5 ਵੱਜ ਗਏ।
ਹੂੰ।
ਹੈ?
ਇਹ
5 ਵੱਜ ਗਏ, 5 ਵੱਜ ਗਏ ਕਿ ਘੱਟ ਟਾਈਮ ਹੋਇਆ?
5 ਵੱਜ ਗਏ ਹੋਣਗੇ।
5 ਦਾ ਟਾਈਮ ਹੋ ਗਿਆ, ਟਾਈਮ ਮੈਂ ਦੇਖਿਆ ਨਹੀਂ। ਆਪਾਂ ਸਬਜ਼ੀ ਕੱਟਣ ਲੱਗੇ ਆ ਟਿੰਡੀਆਂ ਦੀ। ਆਪਾਂ ਟਿੰਡੀਆਂ ਦੀ ਸਬਜ਼ੀ ਕੱਟਣ ਲੱਗੇ ਆ, ਬਣਾਵਾਂਗੇ ਅੱਜ ਟਿੰਡੀਆਂ। ਇਹ ਪਿੰਡੋਂ ਆਈਆਂ ਸੀਗੀਆਂ ਤੇ ਗਾਂ ਛੱਡਣ ਆਏ ਸੀਗੇ ਅੱਜ, ਉਹ ਲੈ ਕੇ ਆਏ ਸੀਗੇ ਤੇ ਆਪਾਂ ਟਿੰਡੀਆਂ ਬਣਾਉਣੇ ਆਗੇ। ਇੱਧਰ ਨੂੰ ਉੱਤਮ ਹੁਣੀ ਹੁਣ ਖੇਡਣਗੇ ਕੈਰਮ ਬੋਰਡ। ਨੂਰ ਅੱਜ ਲੇਟ ਆਇਆ। ਨੂਰ ਲੇਟ ਕਾਹਤੋਂ ਆਇਆ ਜੀ?
ਨੂਰ ਹੈਲੋ ਕਰੀ ਜਾਂਦਾ।
ਲੇਟ ਕਾਹਤੋਂ ਆਇਆ?
ਉਹ ਮੇਰੀ ਭੂਆ ਹੁਰੀ ਆ ਰਹੇ ਸੀ ਉੱਧਰ।
ਅੱਛਾ, ਤਾਂ ਲੇਟ ਆਇਆ।
ਏਕਮ ਪ੍ਰਧਾਨ ਕਦੋਂ ਆਊ ਓਏ?
ਉਹਦੇ ਨਾਲ ਤਾਂ ਤੁਸੀਂ ਲੜਦੇ ਹੋ, ਉਹ ਅਗਲਾ ਕਿਵੇਂ ਆਊਗਾ?
ਸਰਲੀ ਏ ਸਰਲੀ।
ਨਾ ਤੁਸੀਂ ਖਜਾਇਆ ਕਰੋ ਉਹਨੂੰ ਫਿਰ ਉਹ
ਖਿਆ ਤਾਂ ਤੁਸੀਂ ਇਹ ਗੱਲ ਹਨਾ ਵੀ ਨੂਰ ਆਪਾਂ ਨੇ ਨਾਂ ਲਿਆ ਹੈਗਾ ਦੱਸ।
ਮੈਂ ਕਿੱਥੋਂ ਕਿਹਾ ਤਾਂ ਮੈਂ ਊਂ ਹੱਸਦੀ ਨਹੀਂ ਕਹਿੰਦੀ।
ਹਾਂ, ਅਸੀਂ ਵੀ ਹੱਦ ਦੀ ਕਹਿ ਦਿੰਦੇ ਆ।
ਲਓ ਜੀ, ਆਪਾਂ ਟਿੰਡੀਆਂ ਕੱਟ ਲਈਏ। ਉਹ ਗਾਂ ਗਾਂ ਰਿੰਗੀ ਜਾਂਦੀ ਆ ਜੇ ਦੇਖ ਕਿਆ ਪਾਣੀ ਨੂੰ ਕਹਿੰਦੀ ਹੋਊਗੀ ਉਹ। ਤੇ ਆਪਾਂ ਨਾ ਟਿੰਡੀਆਂ ਆਹ ਕਰ ਲੀਆਂ, ਕੱਟੀ ਜਾਂਦੇ ਆਂਗੇ, ਸਬਜ਼ੀ ਬਣਾਵਾਂਗੇ ਅੱਜ ਟਿੰਡੀਆਂ ਦੀ। ਤੇ ਇੱਧਰ ਆਪਾਂ ਮੰਜੀ ਡਾਹ ਕੇ ਬਹਿ ਗਏ ਵਿਹੜੇ ਦੇ ਵਿੱਚ, ਹਵਾ ਚੱਲੀ ਜਾਂਦੀ ਆ ਬਹੁਤ ਸੋਹਣੀ ਠੰਡੀ ਠੰਡੀ। ਤੇ ਅੱਜ ਦੀਦੀ ਚਲੀ ਗਈ ਪਿੰਡ ਨੂੰ, ਪੇਕਿਆਂ ਨੂੰ। ਉਹ ਕਹਿੰਦੀ ਮੈਂ ਇੱਕ ਦਿਨ ਰਹਿ ਕੇ ਆਉਣਾ, ਮੇਰਾ ਜੀ ਕਰਦਾ, ਤੇ ਉਹ ਚਲੀ ਗਈ, ਹੁਣੀ ਗਈ ਆ ਹਜੇ ਸ਼ਾਮ ਜੇ ਨੂੰ, ਨੇੜੇ ਹੀ ਆ ਨਾ ਪਿੰਡ। ਤੇ ਚੱਲ ਜੀ ਕਰਦਾ ਹੀ ਹੁੰਦਾ ਨਾ, ਚੱਲ ਉਹ ਚਲੀ ਗਈ। ਹੁਣ ਆਪਾਂ ਅੱਜ ਡਿਊਟੀ ਆਪਣੀ ਆ ਸਬਜ਼ੀ ਸੁਬਜੀ ਦੀ, ਅੱਗੇ ਡਿਊਟੀ ਉਹਦੀ ਹੁੰਦੀ ਹੈਗੀ। ਤੇ ਆਪਾਂ ਆਪਦੀ ਡਿਊਟੀ ਆਹ ਕਰਕੇ ਛੇਤੀ ਛੇਤੀ ਫਿਰ ਆਪਾਂ ਮੱਝਾਂ ਕੰਨੀ ਜਾਣਾ, ਧਾਰਾਂ ਧੂਰਾਂ ਕੱਢਾਂਗੇ। ਗਾਂ ਜਿਹੜੀ ਆਈ ਸੀ ਆਪਣੀ ਉਹ ਰਿੰਗੀ ਜਾਂਦੀ ਆ ਹੁਣ, ਪਤਾ ਨਹੀਂ ਤਾਂ ਧਾਰ ਨੂੰ ਰਿੰਗਦੀ ਆ, ਪਤਾ ਨਹੀਂ ਪਾਣੀ ਪੂਣੀ ਨੂੰ ਰਿੰਗਦੀ ਹੋਊਗੀ, ਤੇ ਦੇਖਦੇ ਆ। ਮੱਝਾਂ ਬਾਹਰ ਕੱਢ ਕੇ ਆਈਏ।
ਕਿਉਂ, ਮੱਝਾਂ ਨੂੰ ਹੁਣ ਪੱਠੇ ਪਾਏ ਨਹੀਂ?
ਅੰਦਰੋਂ ਥੋੜੇ ਥੋੜੇ ਬਾਹਰ ਪਏ ਨੇ ਤਾਂ ਗਾਂ ਰਿੰਗੀ ਜਾਂਦੀ ਆ, ਪਾਣੀ ਪੂਣੀ ਪੀਣਾ ਹੋਣਾ। ਚੱਲੀਏ?
ਤੂੰ ਨਹੀਂ ਜਾਂਦੀ?
ਮੈਂ ਚੱਲਦੀ ਆ ਨਾਲ ਤੁਹਾਡੇ।
ਨਾਲ ਜਾਣਾ ਉਹਨੂੰ। ਉੱਥੇ ਧਰ ਕੇ ਟੋਕਰਾ ਉਹ ਮਸ਼ੀਨ ਕੋਲੇ ਆ, ਪੱਲੀ ਵੀ ਧਰ ਕੇ ਆ।
ਉਹਦੇ ਉਹ ਪਾਣੀ ਨੂੰ ਰਿੰਗਦੀਆਂ ਹੈਗੀਆਂ। ਉਹਦੇ ਗਾਂ ਕਿਵੇਂ ਕਰਦੀ।
ਨੂਰਾ ਗੇਟ ਲਾਈ ਪੁੱਤ।
ਫੀਡ ਫੂਡ ਲਿਆ ਕੇ ਦਓ।
ਲਿਆ ਕੇ ਦਿੰਨਾ ਕੋਈ ਨਹੀਂ ਹੁਣ।
ਐ ਗੁਜਰੀ।
ਗਾਂ ਕਰਦਾ ਗਾਂ ਉਰਾਂ ਬੰਨ ਲਈ ਮੈਂ ਪਰਾਂ ਹਨਾ ਹੈਂ।
ਹਾਂ,
ਆ ਇੰਜਣ ਦਾ ਵੀ ਯਾਰ ਤੇਲ ਜਾ ਮਾਰੀ ਜਾਂਦਾ, ਇਹਦਾ ਵੀ ਕਰਾ ਕੇ।
ਪਹਿਲਾਂ ਮੱਝਾਂ ਅੰਦਰ ਹੀ ਸੀ ਆਪਣੀਆਂ, ਅੰਦਰ ਪੱਠੇ ਪਾਤੇ ਸੀ, ਬਾਹਰ ਸਾਡੇ ਧੁੱਪ ਵਾਲੀ ਹੁੰਦੀ ਹੈ।
ਖੜ ਜਾ ਤੂੰ, ਰੁਕ ਜਾ।
ਉਹਦੇ ਵਿੱਚੋਂ ਆਟਾ ਲਿਆ ਭਰ ਕੇ।
ਆਟਾ ਲਿਆ ਚੋਂ ਭੜੋਲੇ ਚੋਂ, ਉਹ ਉੱਥੇ ਪਈ ਹੋਣੀ ਉਹ ਬਠਲੀ।
ਬੜਲੀ ਤਾਂ ਪਈ ਆ। ਕਿਹੜੇ ਬੱਠਲ ਚ?
ਆ ਭੜੋਲਿਆਂ ਚ ਦੇਖ ਕਿਹੜੇ। ਪਾਣੀ ਪਾਉਂਦਾ ਦੇਖ ਲਾ।
ਰੋਡ ਦੰਦੇ
ਮੂਹਰੇ ਉਂਗਲ ਲਾ ਇਹਦੇ। ਹੈਂ।
ਹੱਥ ਮਾਰ।
ਪਰਾਂ ਉਧਰ ਨਾ ਚਿੱਕੜਾ ਕਰ ਜਾ ਤੇ।
ਹੱਥ ਮਾਰ, ਹੱਥ। ਮਾਰ ਮਾਰ, ਹੱਥ ਮਾਰ ਕੇ ਮਾਰ। ਫਿਰ ਤੇ
ਉਹ ਡਿੱਗੀ ਚ, ਉਹ ਖੁਰਲੀ ਚ ਕਾਹਤੋਂ ਪਾਣੀ ਪਾਈ ਜਾਂਦਾ?
ਨਹੀਂ ਆਉਂਦਾ ਯਾਰ ਇੰਨਾ, ਮੈਂ ਕੀ ਕਰਾਂ? ਹੁਣ ਤੇਰੇ ਤਾਂ ਪਊਗਾ।
ਆ ਪਾਈਪ ਖਿੱਚ ਲੈ ਪਿੱਛੇ।
ਮਾਰ ਹੱਥ ਮਾਰ ਮਾਰ।
ਪਾਈਪ ਦੱਬ ਰੱਖੀ ਆ, ਪਾਈਪ ਇੱਧਰ ਖਿੱਚ ਲੈਣਾ ਪਿੱਛੇ। ਉੱਤਮ ਤੇਰੇ ਉੱਤੇ ਗਾਂ ਚੜੂਗੀ। ਕੀ ਕਰੀ ਜਾਂਦਾ ਇਹ, ਦੇਖਿਆ?
ਬੰਦਿਆਂ ਵਾਂਗੂ ਹੱਥ ਮਾਰ, ਜਿਵੇਂ ਖਾਨਾ ਉਵੇਂ ਨਾਲ ਹੱਥ ਮਾਰ।
ਨੂਰ ਹੱਸੀ ਜਾਂਦਾ। ਸਿਰ ਚ ਪਾਣੀ ਪਾ ਦੇਗਾ ਨਾ।
ਗੇਮ।
ਸਿੱਖ ਜੂਗਾ ਹੌਲੀ ਹੌਲੀ।
ਮੈਨੂੰ ਮੱਝ ਸਮਝਦੀ ਆ, ਮੇਰੇ ਨਾਲ ਵੀ ਨਹੀਂ ਕਰਦੀ ਯਾਰ। इसको फाड़ देंगे। ਆ ਲੈ, ਆ ਲੈ।
ਕੀ ਕਰਦਾ ਹੈ? ਕੀ ਕਰਦਾ ਹੈ?
ਪੀ ਲਾ ਪਾਣੀ।
ਕੀ ਕਰਦਾ?
ਪੀ ਲਾ।
ਪੀ ਲੈ ਮਿੱਠਾ ਪਾਣੀ।
ਪੀ ਲਾ, ਆ ਗਈ ਵਿਚਾਰੀ ਮਿੱਠੇ ਤੋਂ ਸਾਰੇ।
ਓਏ ਉਹ ਨਿਕਲ, ਦੁੱਧ ਨਿਕਲੀ ਜਾਂਦਾ।
ਓਏ ਕੱਢ ਨਹੀਂ ਨਿਕਲਦਾ ਇਹਦਾ।
ਆ ਦੇਖੋ।
ਹਟ ਜਾ।
ਦੁੱਧ ਨਿਕਲਿਆ ਓਏ।
ਉਹ ਕਿਵੇਂ ਸੀ ਇਹਦਾ ਘੋਗੜ ਜਿਹਾ ਹੋਈ ਵੀ ਇਹਦੇ ਵਰਗੀ ਆ।
ਉਹ ਤਾਂ ਦੇਖ ਹਟਦਾ ਹੀ ਨਹੀਂ। ਤੈਨੂੰ ਤਾਂ ਧਾਰ ਕੱਢਣੀ ਸਿਖਾ ਦਾਂ, ਕੋਈ ਨਹੀਂ।
ਨਿਕਲ।
ਹਟ ਜਾ।
ਐ ਤੂੰ ਸੀਲ ਹੈ, ਇਹ ਤੰਗ ਨਹੀਂ ਕਰਨਾ ਫਿਰ ਇਹਨੂੰ।
ਬਾਲ ਨਿਕਲੀ ਜਾਂਦੇ, ਬਾਲ ਨਿਕਲੀ ਜਾਂਦੇ ਨੇ ਤੁਸੀਂ ਚੋਂ।
ਨਰਮ।
ਉਰਲੇ ਤੇ ਬੰਨ, ਪਰਲੇ ਤੇ ਬੰਨ ਲਾ ਚੱਲ।
ਦੇਖੀ ਬਾਲ ਬਾਲ ਦੁੱਧ ਹੋ ਗਿਆ ਓਏ।
ਫੀਡ ਫੂਡ ਲਿਆ ਕੇ ਦੋ ਇਹਦਾ ਯਾਰ।
ਲਿਆਉਣਾ ਆ ਜਾਨਾ।
ਫੀਡ ਫੂਡ ਲਾਉਂਦੇ ਸੀ ਆਪਾਂ।
ਉਹ ਤਾਂ ਲਿਆਉਣਾ ਨਾ ਕੀ ਵਾਲਾ।
ਆ ਪਰਾਂ ਕਰਦੇ ਕੱਟਾ ਮੂਹਰੋਂ।
ਆਪੇ ਆ ਜੂਗਾ ਯਾਰ, ਤੂੰ ਝੋਟੀ ਆ ਤੇਰੀ ਅੱਬੂ ਆ ਓਏ।
ਹਾਂ, ਕਰਦੇ ਕਰਦੇ ਪਰਾਂ।
ਆ ਝੋਟੀ ਛੱਡ ਦੇ ਨੀ, ਲੱਗ ਰਹੀ ਆ। ਥੱਲੇ
ਮੈਂ ਕਿਹਾ ਲੱਤਾਂ ਐ ਕਰਦੀ।
ਤੂੰ ਤੇਰੇ ਉੱਤੇ ਨਾ ਚੜ ਜਾਏ।
ਥੱਲੇ ਉਹ ਕੁੰਡਾ ਕੱਢ, ਹੱਥ 'ਚ ਸਕਦੀ ਐ।
ਏ
ਖਿੱਚ ਕੁੰਡਾ ਆਪੇ ਸੰਗਲ ਨੂੰ ਆਪਦੇ ਕੰਨੀ ਖਿੱਚ ਕੇ ਢਿੱਲਾ ਕਰਕੇ।
ਏ ਹੱਥ ਆਉਣਗੇ ਇਹਦੇ ਵਿੱਚ। ਏ ਛੱਡ ਦੇ, ਛੱਡ ਦੇ, ਤੂੰ ਬੈਠਾ ਰਹਿ, ਤੂੰ ਕਿੱਧਰ ਭੱਜਦਾ?
ਕੱਢ ਲਿਆ ਸੰਗਲ, ਕਾਲੂ ਖਿੱਚੀ ਦਾ ਹੁੰਦਾ।
ਬੈਠਾ ਰਹਿ, ਉਹ ਬੈਠਾ ਰਹਿ।
ਇਹ ਉਧਰ ਹੀ ਭੱਜੂਗੀ ਮਗਰ।
ਆ ਭੱਜਦਾ ਸੀਗਾ ਉੱਠ ਕੇ।
ਇਹ ਮੇਰੇ
ਪਰੇ ਹੋ ਜਾ, ਇਹ ਬਾਲਾ ਉਹ ਕਰਦੀ ਹੈ, ਨਹਾਉਣ ਤੋਂ ਕਰਦੀ ਹੈ।
ਬਲ ਪਾਏਂਗੀ ਇੱਥੇ ਆ ਪੈਪ 'ਚ ਬਲ ਪੈਣਗੇ।
ਮੇਰੇ ਵਾਂਗੂ ਹੈ।
ਪੈਪ ਖਿੱਚ ਲਾ।
ਪੈਪ ਕਿੱਥੇ ਲਾ
ਹਾਂ, ਇੱਧਰ ਸਿੱਧੀ ਕਰ ਲਾ, ਬਲ ਕੱਢ ਦੇ। ਚੱਲ ਇੱਧਰ ਨੂੰ ਖਿੱਚ ਲਾ, ਹੱਥ ਨਹੀਂ ਲਾਉਣਾ ਇਹਨੂੰ, ਖਿੱਚ ਲੈਣਾ ਪੈਪ। ਲੈ ਕੀ ਕਰੀ ਜਾਂਦਾ, ਪੈਪ ਖਿੱਚ ਲਾ ਬਸ, ਖਿੱਚ ਲਾ, ਖਿੱਚ ਲਾ, ਚੱਲ।
ਠੀਕ ਆ। ਅਰੇ ਆਏ ਜ਼ਖਮ ਜਿਹਾ ਕਿਵੇਂ ਹੋ ਰਿਹਾ ਇੱਥੇ?
ਕਿੱਥੇ?
ਬੁਰਾ ਹਾਲ ਹੋ ਰਿਹਾ।
ਮੈਂ ਗੌਰ ਕਰਿਆ ਕਰ ਮੱਝਾਂ ਦੀ।
ਮੈਂ
ਕੁੱਤਾ ਲਈਏ ਫੇਰ ਨਮਾ ਦੀ।
ਇਹ ਤਾਂ ਮੈਂ ਜਿੰਨਾ ਮਰਜ਼ੀ ਨਮਾਈ ਚੱਲੋ ਮੈਂ
ਇੱਥੇ ਸ਼ੈਂਪੂ ਪਿਆ ਹੋਊ, ਸ਼ੈਂਪੂ ਕਿੱਥੇ ਆ?
ਓਏ ਪਾ ਛੱਡ ਨਹੀਂ।
ਕਿਵੇਂ
ਮੱਝ ਦੀ ਗੋਲੀ।
ਮੈਂ ਸਹੀ ਗੱਲ।
ਲੋ ਪੁੱਤ ਪਾਣੀ ਪੀ।
ਮੈਂ ਤਾਂ ਬਾਉ ਬਾਉ ਕਰਦਾ ਸੀ ਮੈਂ।
ਮੈਕਸ ਕੀ ਕਰਦਾ ਦੱਸ
ਤੂੰ ਮੈਕਸ ਦੀ ਬਾਹਰ ਨਾ ਕੱਢ, ਤੂੰ ਕੁੜੀ ਦੀ ਬਾਹਰ ਕੱਢ।
ਨੂਰ, ਮੈਕਸ ਦੱਸ ਕਿਵੇਂ ਕਰਦਾ?
ਨਾ। ਬਾਊ ਬਾਊ।
ਤੇ ਮੱਝ
ਮੱਝ ਮੈਂ।
ਇਹਦੇ ਨਹੁੰ ਜੇ ਕਿਵੇਂ ਇੱਕ ਦੂਜੇ ਨਹੁੰਆਂ ਦੇ ਉੱਤੇ ਚੜੇ ਪਏ ਨੇ।
ਉਹ ਦੀ ਨੇ ਪੱਠੇ।
ਕੰਨ ਫੜਦੀਆਂ ਇਹ ਕੱਢਦੀਆਂ ਨੇ।
ਚੱਲ ਦੂਜੀ ਛੱਡ, ਉੱਥੋਂ ਛੱਡ।
ਹਾਏ ਹਾਏ ਹਾਏ, ਦੂਜੀ ਦਾ ਵੀ ਮੈਨੂੰ ਮੈਂ ਡਰ ਲੱਗਦਾ ਇਹਨਾਂ।
ਉਹ ਦੰਦ ਟੁੱਟ ਗਏ ਓਏ ਮੱਝ ਦੇ। ਆ ਦੇਖੀ, ਅਰੇ ਦੰਦ ਟੁੱਟ ਗਏ।
ਦੇਖਾਂ ਦੇਖਾਂ, ਧੋਈ ਨਾ ਵਿੱਚ ਨਾ ਧੋਈ, ਉਰਾਂ ਫੜਾ, ਉਰਾਂ ਲਿਆ, ਦੇਖਾਂ
ਚਾੜ ਆ ਕੇ ਪਰੇ ਹੋਈ ਤੇਰੀ।
ਦੇਖਾਂ, ਇੰਨੇ ਕਿਵੇਂ ਟੁੱਟ ਗਏ ਓਏ?
ਪਹਿਲਾਂ ਲੱਗ ਗਿਆ ਲੈ।
ਦੇਖਾਂ, ਗੱਲ ਤੇਰੀ ਪੱਕੀ ਆ ਓਏ।
ਆ ਦੇਖ।
ਇਹ ਉਹ ਇੰਨੇ ਕਿਵੇਂ ਟੁੱਟ ਗਏ?
ਆ ਲੈ ਪਾਣੀ ਪੀ, ਆ ਜਾ ਪਾਣੀ ਪੀ।
ਇਹ ਤਿੰਨ ਚਾਰ ਨੇ,
ਉੱਥੇ ਡਿੱਗੇ ਪਏ ਟੁੱਟ ਗਏ।
ਤੇਰੀ ਦਾ
ਤਿੰਨ ਨੇ ਤਾਂ ਕਿਹੜੀ ਕਮਜ਼ੋਰ ਹੋ ਗਈ ਹੈ?
ਆਹ
ਮਾਲਕਾਂ ਨੂੰ ਕਹਿਣਾ ਪਊ ਵੀ ਮੈਂਸ ਵੇਚ ਦੋ, ਨਹੀਂ ਇਹ ਦੰਦਾਂ ਤੇ ਦੰਦ ਲਵਾਉਣੇ ਪਏ।
ਬੀਬੀ ਵਾਂਗੂ ਦੰਦ ਲਵਾਉਣੇ ਪੈਣਗੇ ਇਹਦੇ। ਉਹ ਰੱਖ ਲੈਂਦੇ ਆ।
ਇਹਦੇ ਟੁੱਟੇ ਨੇ।
ਇਹਦੇ ਕੋਲ ਹੀ ਡਿੱਗੇ ਪਏ ਸੀ, ਇਹਦੇ ਉਹਦੇ ਕੋਲ।
ਦੰਦ ਲਾ
ਕਮਾਲ ਹੋ ਗਈ ਆ ਦੰਦ ਟੁੱਟਣ ਵਾਲੀ ਤਾਂ ਯਾਰ।
ਮੇਰੇ ਵੀ ਟੁੱਟ ਗਏ
ਥੱਲੋਂ ਨਾ ਆਉਂਦੇ ਹੁਣ ਨਵੇਂ। ਲੱਗ ਗਿਆ ਉਹ ਕੀੜਾ ਲੱਗ ਗਿਆ।
ਬੁਰਸ਼ ਨਹੀਂ ਕਰਦੀ ਸੀ ਇਹ, ਇਹਨੂੰ ਮੈਂ ਬਹੁਤ ਕਹਿੰਦੀ ਸੀ ਬੁਰਸ਼ ਕਰ ਲਾ, ਬੁਰਸ਼ ਕਰ ਲਾ।
ਇਹੀ ਵੇਚਣੀ ਲਾਈ ਸੀ ਹੈਂ?
ਇਹੀ ਆ ਜੀ।
ਹੋਰ ਨਹੀਂ ਵੇਚ ਦੋ ਕਦੇ, ਨਹੀਂ ਦੰਦ ਲਵਾਉਣੇ ਪੈ ਗਏ, ਮਹਿੰਗਾ ਪੈ ਜੂ ਕੰਮ।
ਆਈ ਕਿਹੜੇ ਕੱਢੀ ਜਾਣਾ ਇਹਨੇ ਹੁਣ।
ਚੱਲ ਬਸ ਹੁਣ ਫਿਰ ਜ਼ਿਆਦਾ ਨਾ ਨਮਾਉ, ਲਿੱਸੀ ਹੋ ਜੂਗੀ।
ਪੀ ਲੈ ਪਾਣੀ, ਪੀ ਲੈ ਪਾਣੀ, ਪੀ ਲੈ।
ਆ ਪਾਣੀ ਨਹੀਂ ਪੀਂਦੀ ਇਹ।
ਇਹਦਾ ਪੱਠੇ ਵਿਛ ਗਏ। ਖੋਲ ਬਈ ਸੰਗਲ, ਆਪੇ ਜਾਊ ਕਿੱਲੇ ਤੇ ਖੋਲ।
ਮੈਂ ਖੋਲਿਆ।
ਹਾਂ, ਹੋਰ ਬੁੜਾ
ਤੇ ਆਊਗੀ ਤੇਰੇ ਪਾਸੇ ਇਹ।
ਉਰਲੇ ਪਾਸੇ ਟਾਇਟ ਰੱਖੀ ਥੋੜਾ ਜਿਹਾ ਤੇਰਾ।
ਉਰਲੇ ਪਾਸੇ
ਆਲੇ ਪਾਸੇ।
ਨੂੰ ਉੱਠ ਜਾ ਉਰੋਂ ਓਏ।
ਆ ਆਊਗੀ ਭੱਜ ਕੇ ਹੁਣ।
ਉਰਾਂ ਕਰ, ਉਰਾਂ ਕਰ ਲੈ ਨਾ ਸੰਗਲਾ। ਪੈਰ ਵੀ ਦੇਖ, ਨਿਗਾਹ ਰੱਖ ਪੈਰਾਂ ਦੀ ਵੀ ਆਪਦਿਆਂ ਦੀ। ਆ ਦੇ ਦੇ ਇਹਦੇ ਵਿੱਚ। ਹਾਂ, ਕੱਢ, ਹਾਂ ਕੱਢ ਕੱਢ, ਬੰਨ।
ਟਾਇਟ ਰੱਖੀ, ਟਾਇਟ ਟਾਇਟ। ਆ ਤੂਫਾਨ ਬਣ ਕੇ ਆਊਗੀ।
ਮੇਰੇ ਕਨੀ ਤਾਂ ਨਹੀਂ ਆਉਂਦੀ।
ਪਾ।
ਤੇਰੇ ਕੰਨੀ ਆ ਸਕਦੀ ਹੈ।
ਉਹਦੇ ਪਿੱਛੇ ਹੀ ਸੰਗਲ ਮਾਰੇ ਆ ਗਈ, ਆ ਗਈ।
ਚੱਲ ਇੱਧਰ ਹੋ ਜਾ, ਇੱਧਰ ਹੋ ਜਾ।
ਕਿੱਧਰ ਦੀ ਜਾਂਦੀ ਹੈ ਦੇਖੀ ਇਹ।
ਪੁੱਠੇ ਪਾਸੇ ਹੋ ਜਾਂਦੀ ਆ ਕੱਟ।
ਬਹੁਤ ਡਰ ਲੱਗਾ, ਮੈਂ ਕਿਹਾ ਪਿੱਛੇ ਆ ਕੇ ਸੰਗਣਾ ਮਾਰੇ ਕਦੇ।
ਪ੍ਰੇਮ ਹਲਵਾਈ ਨੂੰ।
ਪ੍ਰੇਮ ਹਲਵਾਈ ਦੀਆਂ ਲੱਤਾਂ ਤੋੜੀਆਂ ਹੋਈਆਂ ਨੇ, ਢਿੱਡ ਥੱਲੇ ਲੱਗਣਾ ਹੋਵੇ।
ਉਹੀ ਆ।
ਆਇਆ ਇਹ ਸਾਰਿਆਂ ਦੇ ਇਹਨਾਂ ਦੇ ਵਾਲ ਕਟਿੰਗ ਕਰਨ ਵਾਲੇ ਨੇ।
ਨਾਈ ਦੇ ਲੈ ਕੇ ਜਾਵਾਂਗੇ, ਸਲੂਨ ਚ ਲੈ ਕੇ ਜਾਣ ਵਾਲੇ ਨੇ।
ਰਵੀ ਵਾਲੇ ਸਲੂਨ ਚ ਲੈ ਕੇ ਜਾਓ ਇਹਨੂੰ।
ਆ ਦੇਖੀ, ਬੰਨ ਦੇਗਾ ਤੂੰ?
ਮੈਨੂੰ
ਲੈ ਬੰਨ ਦੇ ਫਿਰ, ਬੰਨ। ਤੇਰੇ ਤੋਂ ਇਹ ਵੀ ਨਹੀਂ ਫੜਿਆ ਜਾਣਾ।
ਇਹ ਬਹੁਤ ਧੱਕਾ ਕਰਦਾ।
ਇਹ ਤਾਂ ਕਿਵੇਂ ਕਰਦਾ, ਮੈਂ ਵੀ ਧੱਕਾ
ਨਾ ਪੁੱਤ, ਡਰਦੀ ਕਦੋਂ ਆ ਤੂੰ? ਕਦੋਂ ਡਰਦੀ ਹੈ?
ਚੱਲ ਨਮਾ ਫਿਰ ਇਹਨੂੰ, ਇਹੀ ਨਮਾਊਗਾ ਉੱਤਮੀ ਆਪ ਹੀ ਆ ਪੈਪ। ਡਿੱਗ ਨਾ ਪਈ।
ਆਹ ਦੀ।
ਹੋਰ ਹੋਰ ਕਿਹੜੀ ਆ?